ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਲੈ ਕੇ ਆਏ ਹਾਂ ਇੱਕ ਨਵੀਂ ਕਲੈਕਸ਼ਨ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹੂਗੀ ਜੀ, ਪਲੇਨ ਪੀਸ ਲੈ ਕੇ ਆਏ, ਅਲੱਗ-ਅਲੱਗ ਸਟੱਫ ਦੇ ਵਿੱਚ ਤੇ ਅਲੱਗ-ਅਲੱਗ ਵੈਰਾਈਟੀ ਦੇ ਵਿੱਚ ਪੀਸ ਰਹਿਣਗੇ। ਤੇ ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਮਿਲ ਸਕੇ ਸਾਡੇ ਪੀਸ ਵੀਡੀਓ ਦਾ ਜੀ। ਲਓ ਜੀ, ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਤੁਹਾਨੂੰ ਜਿਹੜਾ ਐਡਰੈਸ ਆ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਤੁਸੀਂ ਉੱਥੋਂ ਆਪਣਾ ਐਡਰੈਸ ਲੈ ਸਕਦੇ ਹੋ। ਇੰਸਟਾ ਤੇ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਠੀਕ ਹੈ ਜੀ, ਸਾਡਾ ਜਿਹੜਾ ਚੈਨਲ ਹੈ ਕਈ ਵਾਰੀ ਖੁਸ਼ਮੀਤ ਮਠਾਰੂ ਵੀ ਸ਼ੋਅ ਹੁੰਦਾ ਤੇ ਵਾਹਿਗੁਰੂ ਕਲੋਥ ਹਾਊਸ ਦੇ ਨਾਮ ਤੇ ਚੈਨਲ ਆ ਜੀ ਸਾਡਾ, ਉਹਦੇ ਉੱਤੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਲਓ ਜੀ, ਚੈੱਕ ਕਰੋ ਜੀ, ਇਹ ਵਾਲਾ ਪਹਿਲਾ ਪੀਸ ਚੈੱਕ ਕਰੋ। ਇਹ ਵੈਲਵਟ ਫੀਲ ਦੇ ਵਿੱਚ ਰਹਿਣਾ ਜੀ ਇਹ ਵਾਲਾ ਪੀਸ, ਬਹੁਤ ਹੀ ਸੌਫਟ ਸਟੱਫ ਹੈ ਤੇ ਤੁਸੀਂ ਨਾਈਟ ਡਰੈਸ ਲਈ ਜਾਂ ਪੂਰਾ ਸੂਟ ਬਣਾ ਸਕਦੇ ਹੋ। ਵੈਲਵਟ ਫੀਲ ਦੇ ਵਿੱਚ ਰਹਿਣਾ ਜੀ ਇਹ ਵਾਲਾ, ਦੇਖ ਸਕਦੇ ਹੋ ਬਹੁਤ ਸੋਹਣਾ ਪੀਸ ਰਹਿਣ ਵਾਲਾ, ਡਬਲ ਟੋਨ ਦੇ ਵਿੱਚ ਬਲੈਕ ਤੇ ਸਿਲਵਰ ਦੀ ਡਬਲ ਟੋਨ ਹੈ ਜੀ ਇਹ, ਵੈਲਵਟ ਫੀਲ ਵਿੱਚ ਪੀਸ ਹੈ। ਕੱਟ ਰਹਿਣੀ ਇਹਦੀ 5 ਮੀਟਰ ਦੀ ਤੇ ਇਹ ਤੁਹਾਨੂੰ ਜਿਹੜਾ ਪੀਸ ਪੈਣਾ ਜੀ ਸਿਰਫ 300 ਦਾ ਪੀਸ ਪੈਣਾ, ਕਿਉਂਕਿ ਕੱਟ 5 ਮੀਟਰ ਦੀ ਹੈ। ਵੈਲਵਟ ਫੀਲ ਦੇ ਵਿੱਚ ਰਹਿਣਾ, 300 ਦਾ ਪੀਸ ਪੈਣਾ ਜੀ ਇਹ ਵਾਲਾ, ਬਹੁਤ ਸੋਹਣਾ ਸਟੱਫ ਦੇ ਵਿੱਚ ਰਹਿਣਾ ਵੈਲਵਟ ਫੀਲ ਦੇ ਵਿੱਚ। ਲਓ ਜੀ, ਤੇ ਇਹ ਵਾਲੀ ਕੱਟ ਰਹਿਣ ਵਾਲੀ, ਅਗਲੇ ਪੀਸਾਂ ਦੀ ਕੱਟ ਰਹਿਣ ਵਾਲੀ ਹੈ 3.5 ਮੀਟਰ ਦੀ ਕੱਟ ਰਹੂਗੀ ਪੀਸਾਂ ਦੀ। 3.5 ਮੀਟਰ ਦੀ ਵੀ ਹੋ ਸਕਦੀ ਆ, ਕਈ ਵਾਰੀ ਕੋਈ ਪੀਸ 4 ਮੀਟਰ ਦਾ ਵੀ ਹੁੰਦਾ, ਪਰ ਅਸੀਂ 3.5 ਮੀਟਰ ਹੀ ਕਹਿ ਰਹੇ ਹਾਂ ਪੀਸ। ਅਲੱਗ-ਅਲੱਗ ਸਟੱਫ ਹੈ, ਬ੍ਰਾਂਡਡ ਸਟੱਫ ਹੈ ਜੀ ਇਹ ਵਾਲਾ, ਬਹੁਤ ਸੋਹਣਾ। ਇਹਦੇ ਉੱਪਰ ਤੁਸੀਂ ਹੈਂਡ ਵਰਕ ਕਰੋ, ਨੀਡਲ ਵਰਕ ਕਰੋ, ਕਿਸੇ ਤਰ੍ਹਾਂ ਦਾ ਵਰਕ ਕਰ ਸਕਦੇ ਹੋ। 150 ਰੁਪਏ ਪ੍ਰਾਈਸ ਰਹਿਣੀ ਆ ਪੀਸ ਦੀ। ਚੈੱਕ ਕਰੋ ਜੀ ਇਹ ਵਾਲਾ ਪੀਸ ਪ੍ਰਿੰਟ ਦੇਖੋ ਜੀ, ਬਹੁਤ ਸੋਹਣੇ ਪੀਸ ਰਹਿਣ ਵਾਲੇ ਆ। ਇਹ ਵਾਲੇ ਪੀਸ ਦੇ ਵਿੱਚ ਥੋੜਾ ਜਿਹਾ ਐਦਾਂ ਡਬਲ ਟੋਨ ਦੇ ਵਿੱਚ ਜੀ ਇਹ ਵਿੱਚ ਪੀਸ, ਇਹ ਸਿਰਫ ਤੁਹਾਨੂੰ ਸਿਰਫ 150 ਦਾ ਪੀਸ ਪੈਣਾ ਜੀ। ਚੈੱਕ ਕਰੋ ਜੀ, ਬਹੁਤ ਸੋਹਣਾ ਪੀਸ ਰਹਿਣ ਵਾਲਾ। ਤੇ ਨਾ ਵੀਡੀਓ ਦੇ ਵਿੱਚ ਬ੍ਰਾਈਟ ਆ ਰਿਹਾ, ਪਰ ਬਹੁਤ ਸੋਹਣਾ ਮਹਿੰਦੀ, ਲਾਈਟ ਮਹਿੰਦੀ ਦੀ ਸ਼ੇਡ ਚ ਆ ਜੀ, ਲਾਈਟ ਮਹਿੰਦੀ ਸ਼ੇਡ ਚ ਪੀਸ ਆ ਜੀ ਇਹ, ਤੇ ਪਰ ਥੋੜਾ ਜਿਹਾ ਬ੍ਰਾਈਟ ਆ ਰਿਹਾ, ਬਹੁਤ ਸੋਹਣਾ ਪੀਸ ਹੈ। 150 ਰੁਪਏ ਦੀ ਪ੍ਰਾਈਸ ਰਹਿਣੀ ਹੈ। ਥੋੜੀ ਜਿਹੀ ਡਬਲ ਟੋਨ ਵੀ ਹੈ ਪੀਸ 'ਚ। ਲਓ ਜੀ, ਇਹ ਵਾਲਾ ਆਊਗਾ ਜੀ ਗੋਲਡਨ ਤੇ ਮਹਿਰੂਨ ਦੀ ਸ਼ੇਡ 'ਚ, ਬਿਲਕੁਲ ਸੌਫਟ ਵਾਲੇ ਪੀਸ ਹੈ ਜੀ। ਲਚਕ ਦੇਖੋ ਪੀਸਾਂ ਦੀ, ਓਰੀਜਨਲ ਵਾਲੇ ਪੀਸ ਹੋਣਗੇ ਜੀ। ਅੱਜ ਸਿਰਫ ਤੁਹਾਨੂੰ ਦੇ ਰਹੇ ਹਾਂ 150 ਦੇ ਵਿੱਚ ਇਹ ਵਾਲਾ ਪੀਸ, ਤੇ ਕੱਟ ਰਹੂਗੀ 3.5 ਮੀਟਰ ਦੀ। ਲਓ, ਇਦਾਂ ਮੈਚਿੰਗ ਕਰਕੇ ਵੀ ਲੈ ਸਕਦੇ ਹੋ ਜੀ, ਠੀਕ ਹੈ ਜੀ। ਇਦਾਂ ਦੋਨਾਂ ਪੀਸਾਂ ਦੀ ਮੈਚਿੰਗ ਕਰ ਲਓ। 3.5 ਮੀਟਰ ਦੀ ਕੱਟ ਰਹਿਣੀ ਇੱਕ ਪੀਸ ਦੀ। ਕਈ ਭੈਣਾਂ ਤਾਂ ਸੂਟ ਬਣਾ ਲੈਂਦੀਆਂ ਜੀ। ਆਹ ਦੇਖੋ ਜੀ ਕਿੰਨਾ ਸੋਹਣਾ ਪੀਸ ਹੈ, ਲਓ ਬਿਲਕੁਲ ਸੌਫਟ ਮੁਲਾਇਮ, ਠੀਕ ਹੈ ਜੀ। ਐਦਾਂ ਆਪਸ ਵਿੱਚ ਕੰਟਰਾਸਟ ਕਰ ਲਓ ਜੀ, ਠੀਕ ਹੈ, ਬਹੁਤ ਸੋਹਣੇ ਪੀਸ ਰਹਿਣ ਵਾਲੇ ਆ। ਲਓ ਜੀ, ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਪੀਸ ਹੈ। ਸਾਰੇ ਨਿਊ ਸਟੱਫ ਦੇ ਵਿੱਚ ਰਹਿਣਗੇ, ਅਲੱਗ-ਅਲੱਗ ਇਹਨਾਂ ਦੀ ਵੈਰਾਈਟੀ ਰਹਿਣ ਵਾਲੀ ਹੈ ਪੀਸਾਂ ਦੀ। ਜੋ ਅੱਜ ਕੱਲ੍ਹ ਤੁਸੀਂ ਮਾਰਕੀਟ ਦੇ ਵਿੱਚ ਦੇਖ ਰਹੇ ਹੋ ਇਹਨਾਂ ਪੀਸਾਂ ਨੂੰ, ਕਾਫੀ ਪੀਸ ਤੁਹਾਨੂੰ ਮਿਲ ਰਹੇ ਇਹ ਵਾਲੇ ਪੀਸ ਹੈਂਡ ਵਰਕ ਦੇ ਵਿੱਚ, ਤੇ ਉਹੀ ਪੀਸ ਤੁਹਾਡੇ ਵਾਸਤੇ ਲੈ ਕੇ ਆਏ। ਚੈੱਕ ਕਰੋ ਜੀ, 150 ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਪੀਸਾਂ ਦੀ।
ਲਓ ਜੀ, ਇਹ ਤੁਸੀਂ ਮੈਚਿੰਗ ਕਰਕੇ ਲੈ ਸਕਦੇ ਹੋ ਐਦਾਂ। ਇਹਨੂੰ ਸ਼ਰਟ ਕਰ ਲਓ ਜੀ, ਇਹ ਬਾਟਮ ਕਰ ਲਓ, ਇਹ ਦੁਪੱਟਾ ਕਰ ਲਓ, ਤਿੰਨੋਂ ਪੀਸ ਲੈ ਸਕਦੇ ਹੋ ਐਦਾਂ ਮੈਚਿੰਗ ਕਰਕੇ। ਰਹਿਣ ਵਾਲਾ ਜੀ ਜੋ ਅਸੀਂ ਲੈ ਕੇ ਆਏ ਸੀ ਪਹਿਲਾਂ ਹੈਂਡ ਵਰਕ ਵਾਲੇ ਸੂਟ, ਇਸੇ ਸਟੱਫ ਦੇ ਵਿੱਚ ਹੀ ਰਹੇ ਆ। ਲਓ ਜੀ, ਇਹ ਵਾਲਾ ਦੇਖੋ, ਬਹੁਤ ਪਿਆਰਾ ਜਿਹਾ ਕਲਰ ਹੈ। ਇਹ ਵੀ ਤੁਸੀਂ ਆਪਸ ਵਿੱਚ ਇਦਾਂ ਮੈਚਿੰਗ ਕਰਕੇ ਬਣਾ ਸਕਦੇ ਹੋ ਦੋਨੋਂ ਪੀਸਾਂ ਨੂੰ। ਲਓ ਜੀ, ਇਹ ਵਾਲੇ ਚੈੱਕ ਕਰੋ ਜੀ, ਇਹ ਵੀ ਤੁਸੀਂ ਆਪਸ ਵਿੱਚ ਮੈਚਿੰਗ ਕਰਕੇ ਬਣਾ ਸਕਦੇ ਹੋ। ਹੈਂਡ ਵਰਕ ਵਾਲਾ ਸਟੱਫ ਹੈ ਜੀ ਇਹ ਵਾਲਾ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਸੌਫਟ ਮੁਲਾਇਮ, ਹਾਰਡ ਵਾਲੇ ਪੀਸ ਨਹੀਂ ਹੈਗੇ ਕੋਈ ਵੀ ਇਹਨਾਂ 'ਚ ਪੀਸ ਹਾਰਡ ਵਾਲਾ ਨਹੀਂ ਹੈਗਾ, ਬਿਲਕੁਲ ਸੌਫਟ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਪੀਸ ਬਹੁਤ ਹੀ ਪਿਆਰੇ ਜਿਹੇ ਰਹਿਣ ਵਾਲੇ ਆ। ਲਓ ਜੀ, ਇਹ ਵਾਲੇ ਪੀਸ ਤੁਹਾਨੂੰ ਮਿਲੂਗਾ ਜੀ 200 ਦਾ ਪੀਸ ਮਿਲਣਾ, ਕਿਉਂਕਿ ਅਲੱਗ ਵੈਰਾਈਟੀ ਇਹ ਵਾਲੇ ਪੀਸ ਦੀ। ਇਹ 200 ਦਾ ਪਊਗਾ ਜੀ। ਇਹ ਦੋਨੋਂ ਪੀਸ ਲੈ ਲਓ, ਜਾਂ ਤੁਸੀਂ ਇਹ ਸ਼ਰਟ ਕਰ ਲਓ ਜੀ, ਇਹ ਨਾਲ ਦੁਪੱਟਾ ਕਰ ਲਓ, ਇਹ ਨਾਲ ਬਾਟਮ ਕਰ ਲਓ, ਐਦਾਂ ਸੂਟ ਬਣਾ ਲਓ ਜੀ। 200 ਦਾ ਪੀਸ ਪੈਣਾ ਜੀ ਇਹ ਵਾਲਾ ਤੁਹਾਨੂੰ ਇੱਕ। ਲਓ ਜੀ, ਇੱਕ ਪੀਸ 200 ਦਾ ਪਊਗਾ ਜੀ ਇਹ ਦੋਨੋਂ ਪੀਸ, ਠੀਕ ਹੈ ਜੀ। ਇਹ ਤਾਂ 150 ਦਾ ਹੀ ਪੈਣ ਵਾਲਾ, ਇਹ 150 ਦਾ ਪਊਗਾ। ਇਹ ਪੀਸ ਤੁਹਾਨੂੰ ਇੱਕ ਪੀਸ 200 ਦਾ ਪੈਣਾ ਜੀ। ਲਓ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਬਹੁਤ ਹੀ ਸੌਫਟ ਸਟੱਫ ਦੇ ਵਿੱਚ, ਠੀਕ ਹੈ ਜੀ। ਪ੍ਰਾਈਸ ਰਹਿਣੀ 150। ਇਹ ਵੀ ਤੁਸੀਂ ਆਪਸ ਵਿੱਚ ਮੈਚਿੰਗ ਕਰਕੇ ਲੈ ਸਕਦੇ ਹੋ। 150 ਰੁਪਏ ਪ੍ਰਾਈਸ ਰਹਿਣੀ ਇਹਨਾਂ ਦੀ। ਲਓ ਜੀ, ਇਹ ਵਾਲੀ ਦੇਖੋ ਜੀ, ਇਹ ਵੀ ਮੈਚਿੰਗ ਕਰਕੇ ਲੈ ਸਕਦੇ ਹੋ ਇਦਾਂ ਆਪਸ ਵਿੱਚ। ਬਾਟਮ ਕਰ ਲਓ, ਸ਼ਰਟ ਕਰ ਲਓ ਜੀ, ਠੀਕ ਹੈ ਜੀ। ਪ੍ਰਾਈਸ ਰਹਿਣੀ ਹੈ 150। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤੁਸੀਂ ਐਦਾਂ ਮੈਚਿੰਗ ਕਰਕੇ ਲੈ ਸਕਦੇ ਹੋ। ਬਿਲਕੁਲ ਅਲੱਗ ਤਰ੍ਹਾਂ ਦੇ ਸਟੱਫ ਦੇ ਵਿੱਚ ਪੀਸ ਦੇ ਰਹੇ ਹਾਂ ਤੁਹਾਨੂੰ, ਬਿਲਕੁਲ ਨਿਊ ਵੈਰਾਈਟੀ ਦੇ ਵਿੱਚ ਰਹਿਣਗੇ। ਲਓ ਜੀ, ਇਹ ਚੈੱਕ ਕਰੋ ਜੀ, ਇਹ ਦੋਨੋਂ ਦੋ ਪੀਸ ਸੇਮ ਹੈ ਜੀ, 150 ਰੁਪਏ ਇਹਨਾਂ ਦੀ ਪ੍ਰਾਈਸ ਰਹਿਣੀ ਆ। ਯੈਲੋ ਆ ਰਹੇ ਨੇ, ਸਕਿਨ ਗੋਲਡਨ ਕਲਰ ਆ ਜੀ, ਦੋ ਪੀਸ ਮਿਲਣਗੇ ਤੁਹਾਨੂੰ ਸੇਮ। ਲਓ ਜੀ, ਇਹ ਵਾਲਾ ਦੇਖੋ ਜੀ, ਇਹ ਵੀ ਤੁਸੀਂ ਆਪਸ ਵਿੱਚ ਮੈਚਿੰਗ ਕਰਕੇ ਲੈ ਸਕਦੇ ਹੋ ਜੀ, ਠੀਕ ਹੈ ਜੀ। ਚੈੱਕ ਕਰੋ ਜੀ। ਲਓ, ਇਹਨਾਂ ਦੀ ਵੀ ਬਹੁਤ ਪਿਆਰੀ ਮੈਚਿੰਗ ਹੈ ਜੀ ਦੋਨੋਂ ਪੀਸਾਂ ਦੀ, ਆਪਸ ਵਿੱਚ ਦੋਨੋਂ ਮੈਚਿੰਗ ਕਰਕੇ ਲੈ ਲਓ। ਸਟੱਫ ਬਿਲਕੁਲ ਸੌਫਟ ਵਾਲਾ ਫਾਈਨ ਹੈ। ਤੁਹਾਨੂੰ ਇਹ ਸੇਮ ਸਟੱਫ ਦੇ ਵਿੱਚ ਹੈਂਡ ਵਰਕ ਵਾਲੇ ਸੂਟ ਦਿਖਾ ਦਿੰਦੇ ਆ ਜੀ, ਠੀਕ ਹੈ ਜੀ। ਕਾਫੀ ਹੈਵੀ ਮਹਿੰਗੇ ਸੂਟ ਆਉਂਦੇ ਆ ਜੀ, ਆ ਤੁਹਾਨੂੰ 150 ਦਾ ਪੀਸ ਦੇ ਰਹੇ ਆ। ਚੈੱਕ ਕਰੋ ਜੀ, ਇਹ ਵੀ ਅਲੱਗ ਸਟੱਫ ਦੇ ਵਿੱਚ ਰਹਿਣੇ ਆ, ਬਹੁਤ ਹੀ ਪਿਆਰੇ ਜਿਹੇ ਪੀਸ ਹੈ ਜੀ। ਪ੍ਰਾਈਸ ਰਹਿਣੀ ਹੈ 150 ਰੁਪਏ ਦੀ। ਲਓ ਜੀ, ਚੈੱਕ ਕਰੋ ਜੀ, ਦੋਨੋਂ ਮੈਚਿੰਗ ਕਰਕੇ ਲੈ ਸਕਦੇ ਹੋ, ਪਿਸਤਾ ਕਲਰ ਹੈ ਤੇ ਪੀਚ ਕਲਰ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ 150 ਚ ਰਹਿਣਾ ਜੀ, ਬਹੁਤ ਸੋਹਣਾ ਪੀਸ ਰਹਿਣ ਵਾਲਾ। ਲਓ ਜੀ, ਆਹ ਵਾਲਾ ਚੈੱਕ ਕਰੋ ਜੀ, ਇਹ ਵੀ ਡੇਢ, ਇਹ ਜਿਹੜੀ ਕੱਟ 4 ਮੀਟਰ ਵੀ ਹੋ ਸਕਦੀ ਹੈ। ਸਟੱਫ ਬਿਲਕੁਲ ਨਿਊ ਹੈ ਜੀ, ਨਿਊ ਜੇ ਸਟੱਫ ਦੇ ਵਿੱਚ ਰਹੂਗਾ। ਚੈੱਕ ਕਰੋ ਜੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ, ਪ੍ਰਾਈਸ ਰਹੂਗੀ 150। ਲਓ ਜੀ, ਇਹ ਦੋ ਪੀਸ ਸੇਮ ਮਿਲਣਗੇ ਤੁਹਾਨੂੰ, ਬਿਲਕੁਲ ਸੌਫਟ ਔਰਗੈਂਜ਼ਾ ਦੇ ਵਿੱਚ ਰਹਿਣੇ ਆ, ਬਿਲਕੁਲ ਸੌਫਟ ਔਰਗੈਂਜ਼ਾ ਦੇ ਵਿੱਚ। ਲਓ ਜੀ, ਦੁਪੱਟੇ ਵੀ ਬਣਾ ਸਕਦੇ ਹੋ ਤੁਸੀਂ ਇਹਦੇ। ਲਓ ਜੀ, ਚੈੱਕ ਕਰੋ ਜੀ, ਦੋ ਪੀਸ ਰਹਿਣੇ ਆ ਤੁਹਾਨੂੰ ਸੇਮ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ ਪੀਸ, ਇਹ ਵੀ ਬਿਲਕੁਲ ਸੌਫਟ ਵਾਲਾ ਪੀਸ ਰਹੂਗਾ ਜੀ।
ਲਓ ਜੀ, ਇਹ ਆਊਗਾ ਲਾਈਟ ਲਵੰਡਰ ਕਲਰ ਦੇ ਵਿੱਚ। ਲਓ ਜੀ, 150 ਰੁਪਿਆ ਪ੍ਰਾਈਸ ਰਹਿਣੀ ਹੈ ਇਹਨਾਂ ਪੀਸਾਂ ਦੀ। ਦੋ ਪੀਸ ਸੇਮ ਮਿਲਣਗੇ ਤੁਹਾਨੂੰ। ਇੱਕ ਪੀਸ ਦੀ ਕੱਟ ਰਹਿਣੀ ਹੈ 3.5 ਮੀਟਰ ਦੀ। ਲਓ ਜੀ, ਇਹ ਵਾਲੇ ਚੈੱਕ ਕਰੋ ਜੀ, ਬਹੁਤ ਹੀ ਸੌਫਟ ਸਟੱਫ ਦੇ ਵਿੱਚ ਰਹਿਣੇ, ਤਿੰਨ ਪੀਸ ਹੈ ਜੀ ਸੇਮ ਇਹ। ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹ ਵੀ ਤੁਹਾਨੂੰ ਕੱਟ ਮਿਲੂਗੀ 3.5 ਦੀ, 4 ਵੀ ਹੋ ਸਕਦਾ ਜੀ। 150 ਰੁਪਏ ਦੀ ਪ੍ਰਾਈਸ ਹੈ। ਸਟੱਫ ਦੇਖੋ ਜੀ ਕਿੰਨਾ ਸੋਹਣਾ, ਨਜ਼ਦੀਕ ਤੋਂ ਦੇਖੋ ਸਟੱਫ ਇਹ ਵਾਲਾ। ਇਹ ਵਾਲਾ ਚੈੱਕ ਕਰੋ ਜੀ, ਇਹ ਥੋੜਾ ਜਿਹਾ ਕਾਟਨ ਮਸਲੀਨ ਦੇ ਵਿੱਚ ਰਹਿਣਾ ਜੀ ਪੀਸ। ਇਹ ਵੀ 3.5 ਮੀਟਰ ਦੀ ਕੱਟ ਹੈ। ਦੋਨੋਂ ਪੀਸ ਲੈ ਸਕਦੇ ਹੋ, ਆਪਸ ਵਿੱਚ ਕੰਟਰਾਸਟ ਬਣਾ ਲਓ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਚੈੱਕ ਕਰ ਲਓ ਜੀ, ਗਲਾਸ ਦੇ ਵਿੱਚ ਰਹਿਣੇ ਆ, ਗਲਾਸ ਔਰਗੈਂਜ਼ਾ ਦੇ ਵਿੱਚ ਪਿੰਕ ਕਲਰ ਦਾ ਪੀਸ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਦੋਨੋਂ ਆਪਸ ਵਿੱਚ ਮੈਚਿੰਗ ਕਰਕੇ ਲੈ ਲਓ ਜੀ, ਜਾਂ ਇੱਕ ਪੀਸ ਲੈ ਲਓ ਜੀ। 150 ਰੁਪਏ ਦੀ ਪ੍ਰਾਈਸ ਹੈ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਦੋਨੋਂ ਆਪਸ ਵਿੱਚ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਇਹ ਪਲੇਨ ਆ ਜੀ, ਇਹ ਵਾਲਾ ਕ੍ਰਸ਼ ਦੇ ਵਿੱਚ ਰਹਿਣਾ, ਗੋਲਡ ਕ੍ਰਸ਼ ਦੇ ਵਿੱਚ। ਠੀਕ ਹੈ, ਦੋਨੋਂ ਮੈਚਿੰਗ ਕਰਕੇ ਲੈ ਲਓ ਜੀ। ਇੱਕ ਪੀਸ ਦੀ ਪ੍ਰਾਈਸ ਪੈਣੀ 150। ਇਹ ਵਾਲਾ ਪੀਸ ਵੀ ਬਹੁਤ ਸੋਹਣਾ ਜੀ, ਇਹ ਤੁਸੀਂ ਆਪਸ ਵਿੱਚ ਐਦਾਂ ਮੈਚਿੰਗ ਕਰ ਸਕਦੇ ਹੋ ਦੋਨਾਂ ਦੀ, ਦੇਖੋ ਜੀ। ਠੀਕ ਹੈ ਜੀ, ਇਹ ਤੁਸੀਂ ਦੋਨੋਂ ਸੇਮ ਲੈ ਸਕਦੇ ਹੋ। ਲਓ ਜੀ, ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਤੁਹਾਨੂੰ ਦੋ ਪੀਸ ਮਿਲ ਜਾਣੇ ਆ, ਥੋੜਾ ਜਿਹਾ ਲਾਈਟ ਸ਼ੇਡ ਚ ਆਂਦਾ ਜੀ। ਠੀਕ ਹੈ ਜੀ, ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਮਾਊਸ ਸ਼ੇਡ ਦੇ ਵਿੱਚ ਆਊਗਾ। ਕਲਰ ਕੰਟਰਾਸਟ ਕਰਕੇ ਐਦਾਂ ਮੈਚਿੰਗ ਕਰਕੇ ਵੀ ਬਣਾ ਸਕਦੇ ਹੋ। ਲਓ ਜੀ, ਇਹ ਵੀ ਤੁਸੀਂ ਐਦਾਂ ਮੈਚਿੰਗ ਕਰਕੇ ਬਣਾ ਸਕਦੇ ਹੋ। ਇਹ ਤੁਹਾਨੂੰ ਦੋ ਪੀਸ ਮਿਲ ਜਾਣੇ ਸੇਮ ਕਲਰ ਦੇ, ਚੈੱਕ ਕਰੋ ਜੀ। ਠੀਕ ਹੈ ਜੀ, ਇਹ ਵੀ ਥੋੜਾ ਜਿਹਾ ਲਾਈਟ ਡਾਰਕ ਹੈ, ਪਰ ਸੇਮ ਜਿਹਾ ਹੀ ਲੱਗ ਰਿਹਾ। ਦੇਖੋ ਜੀ, ਇਹ ਵੀ ਦੋ ਪੀਸ ਮਿਲ ਜਾਣਗੇ। ਇਹ ਥੋੜਾ ਸਕਿਨ ਮਾਊਸ ਸ਼ੇਡ ਚ ਆਊਗਾ ਜੀ। ਲਓ ਚੈੱਕ ਕਰੋ ਜੀ, 150 ਰੁਪਏ ਦੀ ਪ੍ਰਾਈਸ ਰਹਿਣੀ ਹੈ। ਇਹ ਗ੍ਰੇ ਬੇਸ ਦੇ ਵਿੱਚ ਆਣਾ ਜੀ, ਇਹ ਵਾਈਟ ਹੈ। ਠੀਕ ਹੈ ਜੀ, ਇਹ ਵੀ ਗ੍ਰੇ ਦੇ ਵਿੱਚ ਆਣਾ ਜੀ। ਲਓ ਜੀ, ਚੈੱਕ ਕਰੋ ਜੀ, ਕਲਰ ਜਿਹੜਾ ਆਉਂਦਾ ਉਹ ਤੇ ਟਿੱਕ ਲਗਾ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਟਿੱਕ ਲਗਾ ਦਿਓ ਜੀ। ਠੀਕ ਹੈ ਜੀ, ਇਹ ਵੀ ਤੁਸੀਂ ਐਦਾਂ ਕੋਈ ਮੈਚਿੰਗ ਕਰ ਲਓ ਆਪਸ ਵਿੱਚ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਰਹਿਣ ਵਾਲਾ। ਪਿੰਕ ਦੇਖੋ ਜੀ, ਪਿੰਕ ਵੀ ਦੋ ਪੀਸ ਮਿਲ ਜਾਣਗੇ। ਲਓ ਜੀ, ਪਿੰਕ ਦੇ ਵੀ ਦੋ ਪੀਸ ਮਿਲ ਜਾਣੇ ਤੁਹਾਨੂੰ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਪੀਸ ਰਹਿਣ ਵਾਲਾ। ਲਓ ਜੀ, ਇਹ ਸਨ ਅੱਜ ਦੇ ਸਾਡੇ ਪੀਸ। ਇਹਨਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਲਓ ਜੀ, ਇਸ ਤੋਂ ਅਗਲੇ ਪੀਸ ਰਹਿਣਗੇ। ਲਓ ਜੀ, ਇਹ ਵਾਲੇ ਪੀਸ ਰਹਿਣੇ ਆ ਜੀ 4 4.5 ਮੀਟਰ ਦੀ ਕੱਟ 'ਚ। ਚੈੱਕ ਕਰੋ ਜੀ, 4.5 ਮੀਟਰ ਦੀ ਕੱਟ 'ਚ ਰਹਿਣੇ ਆ ਜੀ ਇਹ ਵਾਲੇ ਪੀਸ। ਲਓ ਜੀ, ਇਹ ਮੋਰ ਪੰਖੀਆ ਕਲਰ ਹੈ ਜੀ, ਇਹਦੀ ਪ੍ਰਾਈਸ ਰਹਿਣੀ ਹੈ ਸਿਰਫ 200 ਰੁਪਿਆ ਪ੍ਰਾਈਸ ਰਹਿਣੀ ਹੈ ਜੀ ਇਹ ਵਾਲੀ ਪੀਸ ਦੀ। 4.5 ਮੀਟਰ ਦੀ ਕੱਟ ਹੈ, ਚੈੱਕ ਕਰੋ ਜੀ।
ਲਓ, ਇਹ ਮੋਰ ਪੰਖੀਆ ਕਲਰ ਦੇ ਵਿੱਚ ਆਉਣੇ ਆ। ਸਟਾਫ ਬਿਲਕੁਲ ਬੈਸਟ ਵਾਲਾ ਸਟਾਫ ਹੈ ਜੀ, ਫਾਈਨ। ਇਹ ਰਹੂਗਾ ਜੀ 3.5 ਮੀਟਰ ਦੀ ਕੱਟ 'ਚ। ਲਓ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਪਿਆਰੇ ਰਹਿਣਗੇ ਕਲਰ। ਇਹ 3.5 ਮੀਟਰ ਦੀ ਕੱਟ 'ਚ ਰਹਿ ਸਕਦਾ, ਇਹ 4 ਮੀਟਰ ਦੀ ਕੱਟ 'ਚ ਰਹੂਗਾ ਜੀ। ਠੀਕ ਹੈ ਜੀ, ਇਹ ਰਹੂਗਾ ਜੀ 5 ਮੀਟਰ ਦੀ ਕੱਟ 'ਚ। ਚੈੱਕ ਕਰੋ ਜੀ, ਇਹ 200 ਦਾ ਪੀਸ ਰਹੂਗਾ ਜੀ। ਇਹ ਵੀ 5 'ਚ ਰਹਿਣਾ, ਇਹ ਵੀ 5 'ਚ ਰਹਿਣਾ ਜੀ। ਇਹ 3.5 ਮੀਟਰ ਦੀ ਕੱਟ 'ਚ ਆ ਜੀ। ਇਹ ਵੀ 3.5 ਮੀਟਰ ਦੀ ਕੱਟ ਹੈ ਜੀ, ਇਹ ਵੀ 3.5 ਮੀਟਰ ਦੀ ਕੱਟ ਹੈ ਜੀ। ਇਹ ਰਹੂਗਾ 150-150 ਦੇ। ਠੀਕ ਹੈ ਜੀ, ਇਹ 5 ਮੀਟਰ ਦੀ ਕੱਟ 'ਚ ਰਹਿਣੇ ਆ ਜੀ ਇਹ ਵਾਲਾ ਪੀਸ। ਇਹ ਵੀ 5 ਮੀਟਰ ਦੀ ਕੱਟ 'ਚ ਰਹੂਗਾ। ਦੇਖੋ, ਇਹ ਵੀ 5 ਦੀ ਰਹਿਣਾ ਜੀ, ਇਹ ਵੀ 5 ਮੀਟਰ ਦੀ ਕੱਟ 'ਚ ਰਹੂਗਾ ਜੀ। ਪ੍ਰਾਈਸ ਰਹਿਣੀ ਇਹਦੀ 200 ਰੁਪਏ। ਠੀਕ ਹੈ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, 4.5 ਮੀਟਰ ਦੀ ਕੱਟ 'ਚ ਰਹਿਣ ਵਾਲੇ ਆ। ਲਓ ਜੀ, 4.5 ਮੀਟਰ ਦੀ ਕੱਟ 'ਚ ਰਹੂਗਾ ਜੀ। ਇਹ ਪੀਸ ਤੁਹਾਨੂੰ ਪੈਣਗੇ 170 ਦਾ ਜੀ। ਠੀਕ ਹੈ ਜੀ, ਚੈੱਕ ਕਰੋ ਜੀ, ਕਾਫੀ ਕਲਰ ਮਿਲ ਜਾਣੇ ਤੁਹਾਨੂੰ। ਇਹ ਸਨ ਅੱਜ ਦੇ ਸਾਡੇ ਪੀਸ ਦਾ। ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।